1949 99 ਦੇ ਵਿੱਚ ਮੇਰਾ خیال ਮਤਾ ਆਇਆ ਉਹ ਇਥੇ ਸਿੰਘਾਂ ਕੋਲ ਹੋਣਾ ਫੋਨ ਦੇ ਵਿੱਚ ਧਰਮ ਪ੍ਰਚਾਰ ਕਮੇਟੀ ਨੇ ਵੀ ਮਤਾ ਕੀਤਾ ਕਿਉਂਕਿ ਉਹ ਪਿਛਲੀਆਂ ਜਿਹੜੀਆਂ 1925 ਦੇ ਵਿੱਚ ਗੱਲਾਂ ਹੋਈਆਂ ਬਾਬਾ ਤੇਜਾ ਸਿੰਘ ਜਥੇਦਾਰ ਅਕਾਲ ਤਖਤ ਦੇ ਉਸ ਵੇਲੇ ਸਨ ਉਹੀ ਬੁੱਢੇ ਦਲ ਦੇ 10ਵੇਂ ਜਥੇਦਾਰ ਸਨ ਉਹਨਾਂ ਨਾਲ ਇੱਕ ਕਮਿਟਮੈਂਟ ਹੋਈ ਸੀ ਕਿ ਅਕਾਲ ਤਖਤ ਦਾ ਜਥੇਦਾਰ ਤੁਹਾਡਾ ਹੀ ਰਹੇਗਾ ਮਰਿਆਦਾ ਵਿੱਚ ਅਸੀਂ ਕੋਈ ਦਖਲ ਨਹੀਂ ਦੇਵਾਂਗੇ ਅਸੀਂ ਤਾਂ ਗੁਰਦੁਆਰੇ ਦੀ ਗੋਲਕ ਚੁੱਕਾਂਗੇ ਇਹਦੇ ਨਾਲ ਗੁਰੂ ਘਰ ਦਾ ਪ੍ਰਬੰਧ ਚਲਾਵਾਂਗੇ ਅਸੀਂ ਗੁਰਦੁਆਰੇ ਦੇ ਲੰਗਰ ਹਾਲਾਂ ਦੀਆਂ ਬਿਲਡਿੰਗਾਂ ਦੀ ਸੇਵਾ ਕਰਾਵਾਂਗੇ ਅਸੀਂ ਗੁਰਦੁਆਰਿਆਂ ਦੀਆਂ ਬਿਲਡਿੰਗਾਂ ਬਣਾਵਾਂਗੇ ਅਸੀਂ ਧਰਮ ਦੇ ਜ दखਲ ਨਹੀਂ ਦੇਵਾਂਗੇ ਧਰਮ ਦੇ दखਲ ਨਹੀਂ ਦੇਵਾਂਗੇ ਗੱਲ ਹੋਈ ਸੀ ਕਾਲ ਤੱਕ ਤੇ ਤੇ ਬਾਬਾ ਤੇਜਾ ਸਿੰਘ ਨੇ ਪੁੱਛਿਆ ਸੀ ਕਹਿੰਦੇ ਇਹਦੇ ਵਿੱਚ ਕੌਣ ਜ਼ਿੰਮੇਵਾਰ ਹੈ ਕਹਿੰਦੇ ਇਹਦੇ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜ਼ਿੰਮੇਵਾਰ ਹਨ ਇਹ ਗੱਲ ਹੋਈ ਸੀ ਉਹ ਲਿਖਤ ਹੈ ਬਾਬਾ ਤੇਜਾ ਸਿੰਘ ਡਬਲ ਐਮ ਏ ਦੀ ਲਿਖੀ ਪੜ੍ਹ ਲਓ ਤੁਸੀਂ ਮੇਰੇ ਕੋਲ ਨਿਕਤ ਪਈ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਜਾਮਣ ਨੇ ਅਸੀਂ ਧਰਮ ਚ ਦਖਲ ਨਹੀਂ ਦੇਵਾਂਗੇ ਅਕਾਲ ਤਖਤ ਦੀ ਮਰਯਾਦਾ 'ਚ ਦਖਲ ਨਹੀਂ ਦੇਵਾਂਗੇ ਤੇ ਹੁਣ ਫਿਰ ਇਹ ਮਤਾ ਪਾਸ ਧਰਮ ਪ੍ਰਚਾਰ ਕਮੇਟੀ ਨੇ ਕੀਤਾ ਥੋੜੇ ਚਿਰ ਪਹਿਲਾਂ 20-25 ਸਾਲ ਹੋਏ ਨੇ ਉਹ ਧਰਮ ਪ੍ਰਚਾਰ ਕਮੇਟੀ ਦਾ ਮਤਾ ਪਿਆ ਸਾਡੇ ਕੋਲ ਉਹਦੇ 'ਚ ਲਿਖਿਆ ਵੀ ਅਕਾਲ ਤਖਤ ਸਾਹਿਬ ਕੇਸ ਘੜ ਜਿਹੜੇ ਸਾਡੇ ਤਖਤ ਨੇ ਇਹਨਾਂ ਤਖਤਾਂ ਦੇ ਉੱਤੇ ਸ਼੍ਰੋਮਣੀ ਕਮੇਟੀ ਦਖਲ ਅੰਦਾਜ਼ੀ ਨਹੀਂ ਕਰ ਸਕਦੀ ਕੋਈ ਕੋਈ ਪਾਰਟੀ ਦਖਲਦਾਜੀ ਨਹੀਂ ਕਰ ਸਕਦੀ ਇਹ ਪੰਥ ਦੇ ਸਾਂਝੇ ਨੇ ਸਾਰੀਆਂ ਸੰਪਰਦਾਵਾਂ ਦੇ ਸਾਂਝੇ ਨੇ ਪਰ ਇੱਥੇ ਇੱਥੇ ਕੋਈ ਨਹੀਂ ਸੁਣਦਾ ਇੱਥੇ ਆਪਣੀ ਮਰਜ਼ੀ ਹੈ ਜਿਸ ਦੀ लाठी ਉਸ ਦੀ ਭੈਸ ਖਾਲਸਾ ਜੀ ਮੈਂ ਤਾਂ ਇਹ ਬੇਨਤੀ ਕਰਨੀ ਹੈ ਸਿੰਘ ਸਾਹਿਬ ਜਿਹੜੇ ਨਵੇਂ ਬਣੇ ਨੇ ਉਹ ਵੀ ਵਿਚਾਰ ਕੇ ਉਥੇ ਜਾਣ ਕਿਸੇ ਨੇ ਨਹੀਂ ਮੰਨਣਾ ਹੁਣ ਜਥੇਦਾਰ ਅਸੀਂ ਤਾਂ ਨਹੀਂ ਮੰਨਣਾ ਆਖੋ ਸ੍ਰੀ ਵਾਹਿਗੁਰੂ ਇਹ ਰੋਜ਼ ਦਾ ਮਜ਼ਾਕ ਨਾ ਬਣਾਓ ਅਕਾਲ ਤਖਤ ਨੂੰ ਅਸੀਂ ਤੇ ਮੰਨਾਂਗੇ ਜਿਵੇਂ ਆਪਾਂ ਸਾਰੀਆਂ ਸੰਪਰਦਾਵਾਂ ਪੱਗਾਂ ਲਿਆ ਕੇ ਬਣਦੀਆਂ ਨੇ ਹੁਣ ਜਿਹੜੇ ਸੰਪਰਦਾਵਾਂ ਵਾਲੇ ਉਥੇ ਕੱਲ ਨੂੰ ਦਸਤਾਰ ਦੇਣ ਨਾ ਤੁਰ ਪੈਣ ਤੁਰ ਪਹਿਣਿਆ ਗਈ ਮੈਨੂੰ ਇਹ ਦੱਸੋ ਜਦੋਂ ਸਿੰਘ ਸਾਹਿਬ ਰਪੀਰ ਸਿੰਘ ਨੂੰ ਦਸਤਾਰ ਹੋਈ ਸੀ ਉਦੋਂ ਆਏ ਸੀ ਤੇ ਹੁਣ ਜਦੋਂ ਦਸਤਾਰ ਉਹਨਾਂ ਦੇ ਆ ਸਾਰਾ ਕੁਝ ਕੱਲ ਹੋਇਆ ਹੁਣ ਤੁਹਾਨੂੰ ਪੁੱਛਿਆ ਕਿਸੇ ਨੂੰ ਨਾ ਨਾਂਗਸੰਗਾਂ ਨੂੰ ਪੁੱਛਿਆ ਨਾ ਨਾਨਕਸਰੀਆਂ ਨੂੰ ਪੁੱਛਿਆ ਨਾ ਰਾੜੇ ਵਾਲੇ ਨੂੰ ਪੁੱਛਿਆ ਨਾ ਟਕਸਾਲ ਵਾਲਿਆਂ ਨੂੰ ਪੁੱਛਿਆ ਨਾ ਕਿਸੇ ਹੋਰ ਜਥੇਬੰਦੀ ਨੂੰ ਪੁੱਛਿਆ ਨਾ ਰਾਜਨੀਤਿਕ ਜਥੇਬੰਦੀਆਂ ਨੂੰ ਪੁੱਛਿਆ ਨਾ ਧਾਰਮਿਕ ਜਥੇ ਪੁੱਛਿਆ ਨੂੰ ਇੱਕਦਮ ਤੋੜ ਦਿੱਤਾ ਇਹ ਗੱਲ ਠੀਕ ਨਹੀਂ ਹੈ ਜੇ ਜਥੇਦਾਰ ਬਣਾਣਾ ਸਾਰੀਆਂ ਸੰਪਰਦਾਵਾਂ ਦੀ ਦਸਤਾਰ ਲੈ ਕੇ ਤੇ ਫਿਰ ਉਹਨਾਂ ਦੀ ਰਾਏ ਨਾਲ ਹੀ ਅਗਲਾ ਜਥੇਦਾਰ ਬਦਲਿਆ ਜਾਵੇ ਇਹ ਸਾਡੀ ਬੇਨਤੀ ਹੈ ਸਾਰੇ ਪੰਥ ਦੇ ਚਰਨਾਂ ਵਿੱਚ ਪੰਥ ਨੂੰ ਇੰਨਾ ਖੁਆਰ ਨਾ ਕਰੋ ਰਾਜਨੀਤੀ ਧਰਮ ਦੇ ਉੱਤੇ ਐਨੀ ਹਾਵੀ ਨਾ ਹੋ ਜਾਵੇ ਕਿ ਧਾਰਮਿਕ ਬੰਦਾਂ ਦਾ ਸਾਹ ਕੁੱਟਿਆ ਜਾਵੇ ਅੱਜ ਸਾਡਾ ਇੱਥੋਂ ਸਾਹ ਕੁੱਟਿਆ ਹੋਇਆ ਅਸੀਂ ਬੋਲ ਨਹੀਂ ਸਕਦੇ ਅਸੀਂ ਗੁਰਮਤਿ ਦੀ ਕੋਈ ਗੱਲ ਨਹੀਂ ਕਰ ਸਕਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੌਣ ਛਾਪੇਗਾ ਸਰੋਭਣੀ ਕਮੇਟੀ ਛਾਪੇ ਜਾਂ ਕੋਈ ਸੰਸਥਾ ਛਾਪੇ ਇਹ ਫੈਸਲਾ ਅਕਾਲ ਤਖਤ ਨੇ ਕਰਨਾ ਨਾ ਕਿ ਪੰਜਾਬ ਦੀ ਵਿਧਾਨ ਸਭਾ ਚ ਫੈਸਲਾ ਕੀ ਕੀਤਾ ਪੰਜਾਬ ਦੀ ਵਿਧਾਨ ਸਭਾ ਦੇ ਕਾਨੂੰਨ ਬਣਾਤਾ ਕਿ ਸ਼੍ਰੋਮਣੀ ਕਮੇਟੀ ਤੋਂ ਬਿਨਾ ਕੋਈ ਗੁਰੂ ਗ੍ਰੰਥ ਸਾਹਿਬ ਨਹੀਂ ਛਾਪ ਸਕਦਾ ਗੱਲ ਸਾਰਿਆਂ ਨੂੰ ਚੰਗੀ ਲੱਗੀ ਪਰ ਉਹਦਾ ਨਤੀਜਾ ਕੀ ਨਿਕਲਿਆ ਅੱਜ ਤੁਸੀਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲੈਣਾ ਹੋਵੇ ਆਪਣੇ ਪਿੰਡਾਂ ਵਾਸਤੇ 6-6 ਮਹੀਨੇ ਲੱਗ ਜਾਂਦੇ ਤੁਹਾਨੂੰ ਸਰੂਪ ਨਹੀਂ ਮਿਲਦਾ ਅੱਜ ਸਾਡੀ ਹਾਲਾਤ ਹੈ 6 ਮਹੀਨੇ ਬਾਅਦ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਮਿਲੇਗਾ ਕਿਵੇਂ ਭਲਾ ਦੋ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੇ ਸਾਈਨ ਚਾਹੀਦੇ ਆ ਉਹ ਮੈਂਬਰ ਲੱਭੋ ਪਹਿਲਾਂ ਫਿਰ ਉਹਨਾਂ ਦੇ ਸਾਈਨ ਕਰਾਓ ਫਿਰ ਤੁਸੀਂ ਗੁਰਦੁਆਰੇ ਦਾ ਮੈਨੇਜਰ ਆਏਗਾ ਵੱਡੇ ਗੁਰਦੁਆਰੇ ਦਾ ਪੰਜ ਪਿਆਰੇ ਆਉਣਗੇ ਚੈਕਿੰਗ ਕਰਨਗੇ ਕਿੰਨੀਆਂ ਜਾਦੀਆਂ ਸਾਡੇ ਉੱਤੇ ਲਾ ਕੇ ਬੰਦੀਆਂ ਤੇ ਸਾਨੂੰ ਇੰਨਾ ਸੌੜਾ ਕਰਤਾ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਨਵਾਂ ਸਰੂਪ ਲੈਣਾ ਹੋਵੇ 6 ਮਹੀਨੇ ਤਰਲੇ ਕੱਢਣੇ ਪੈਂਦੇ ਆ ਉਹ ਮੇਰੇ ਵਰਗਿਆਂ ਨੂੰ ਜਿਹੜੇ ਅਸੀਂ ਸ਼੍ਰੋਮਣੀ ਕਮੇਟੀ 'ਚ ਬੈਠੇ ਹੋਏ ਆ ਤੇ ਜਿਹੜੇ ਗਾਰ ਨੇ ਵਿਚਾਰੇ ਜਿਨ੍ਹਾਂ ਨੂੰ ਪਿੰਡਾਂ ਚ ਰੋਣਾ ਉਹਨਾਂ ਦਾ ਕੀ ਹਾਲ ਹੈ ਇਹ ਬੇਨਤੀ ਹੈ ਸਾਰਾ ਕੁਛ ਸ੍ਰੀ ਅਕਾਲ ਤਖਤ ਸਾਹਿਬ ਦਾ ਧਰਮ ਦਾ ਆਜ਼ਾਦ ਕਰਾ ਦਿਓ ਤੁਸੀਂ ਸ਼੍ਰੋਮਣੀ ਕਮੇਟੀ ਬਣਾਈ ਸੀ ਗੁਰੂ ਦੀ ਗੋਲਕ ਚੱਕ ਕੇ ਇਹਦਾ ਸਹੀ ਵਰਤੋਂ ਕਰੋਗੇ ਲੰਗਰ ਚਲਾਓਗੇ ਬਿਲਡਿੰਗਾਂ ਬਣਾਓਗੇ ਧਰਮ ਪ੍ਰਚਾਰ ਕਰੋਗੇ ਸਕੂਲ ਕਾਲਜ ਖੋਲੋਗੇ ਨਾ ਕਿ ਤੁਸੀਂ ਸਾਰੇ ਧਰਮ ਦੇ ਉੱਤੇ ਹੀ ਗਲਬਾ ਪਾ ਲਓਗੇ ਇਹ ਧਰਮ ਦੇ ਉੱਤੇ ਗਲਬਾ ਪਾਇਆ ਗਿਆ ਬਚੋ ਇਸ ਤੋਂ ਅੱਜ ਵੀ ਟਾਈਮ ਹੈ ਅਕਾਲ ਤਖਤ ਨੂੰ ਆਜ਼ਾਦ ਕਰਾ ਲਓ ਖਾਲਸੇ ਦਾ ਰਾਜ ਹੋ ਜਾਏਗਾ ਅਕਾਲ ਤਖਤ ਨੂੰ ਗੁਲਾਮ ਬਣਿਆ ਕੋਈ ਤੁਹਾਡਾ ਰਾਜ ਨਹੀਂ ਬਣਨਾ ਜਿੱਨਾ ਚਿਰ ਮਰਜ਼ੀ ਟੱਕਰਾਂ ਮਾਰੀ ਜਾਓ ਤੇ 1949 ਜਿਹੜੀ 99 ਦੇ ਵਿੱਚ ਮੇਰਾ خیال ਮਤਾ ਆਇਆ ਉਹ ਇਥੇ ਸਿੰਘਾਂ ਕੋਲ ਹੋਣਾ ਫੋਨ ਦੇ ਵਿੱਚ ਧਰਮ ਪ੍ਰਚਾਰ ਕਮੇਟੀ ਨੇ ਵੀ ਮਤਾ ਕੀਤਾ ਕਿਉਂਕਿ ਉਹ ਪਿਛਲੀਆਂ ਜਿਹੜੀਆਂ 1925 ਦੇ ਵਿੱਚ ਗੱਲਾਂ ਹੋਈਆਂ ਬਾਬਾ ਤੇਜਾ ਸਿੰਘ ਜਥੇਦਾਰ ਅਕਾਲ ਤਖਤ ਦੇ ਉਸ ਵੇਲੇ ਸਨ ਉਹੀ ਬੁੱਢੇ ਦਾਲ ਦੇ 10ਵੇਂ ਜਥੇਦਾਰ ਸਨ ਉਨਾ ਨਾਲ ਕਮਿਟਮੈਂਟ ਹੋਈ ਸੀ ਕਿ ਅਕਾਲ ਤਖਤ ਦਾ ਜਥੇਦਾਰ ਤੁਹਾਡਾ ਹੀ ਰਹੇਗਾ ਮਰਿਆਦਾ ਵਿੱਚ ਅਸੀਂ ਕੋਈ ਦਖਲ ਨਹੀਂ ਦੇਵਾਂਗੇ ਅਸੀਂ ਤਾਂ ਗੁਰਦੁਆਰੇ ਦੀ ਗੋਲਕ ਚੁੱਕਾਂਗੇ ਇਹਦੇ ਨਾਲ ਗੁਰੂ ਘਰ ਦਾ ਪ੍ਰਬੰਧ ਚਲਾਵਾਂਗੇ ਅਸੀਂ ਗੁਰਦੁਆਰੇ ਦੇ ਲੰਗਰ ਹਾਲਾਂ ਦੀਆਂ ਬਿਲਡਿੰਗਾਂ ਦੀ ਸੇਵਾ ਕਰਾਵਾਂਗੇ ਅਸੀਂ ਗੁਰਦੁਆਰਿਆਂ ਦੀਆਂ ਬਿਲਡਿੰਗਾਂ ਬਣਾਵਾਂਗੇ ਅਸੀਂ ਧਰਮ ਦੇ ਵਿੱਚ ਦਖਲ ਨਹੀਂ ਦੇਵਾਂਗੇ ਧਰਮ ਦੇ ਵਿੱਚ ਦਖਲ ਨਹੀਂ ਦੇਵਾਂਗੇ ਗੱਲ ਹੋਈ ਸੀ ਅਕਾਲ ਤਖਤ ਤੇ ਤੇ ਬਾਬਾ ਸਤੇਜ ਸਿੰਘ ਨੇ ਪੁੱਛਿਆ ਸੀ ਕਹਿੰਦੇ ਇਹਦੇ ਵਿੱਚ ਕੌਣ ਜ਼ਿੰਮੇਵਾਰ ਹੈ ਕਹਿੰਦੇ ਇਹਦੇ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜ਼ਿੰਮੇਵਾਰ ਹਨ ਇਹ ਗੱਲ ਹੋਈ ਸੀ ਉਹ ਲਿਖਤ ਹੈ ਬਾਬਾ ਤੇਜਾ ਸਿੰਘ ਡਬਲ ਐਮ ਏ ਦੀ ਲਿਖੀ ਪੜ੍ਹ ਲਓ ਤੁਸੀਂ ਮੇਰੇ ਕੋਲ ਨਿਕਤ ਪਈ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਜਾਮਣ ਨੇ ਅਸੀਂ ਧਰਮ ਚ ਦਖਲ ਨਹੀਂ ਦੇਵਾਂਗੇ ਅਕਾਲ ਤਖਤ ਦੀ ਮਰਿਆਦਾ ਚ ਦਖਲ ਨਹੀਂ ਦੇਵਾਂਗੇ ਤੇ ਹੁਣ ਫਿਰ ਇਹ ਮਤਾ ਪਾਸ ਧਰਮ ਪ੍ਰਚਾਰ ਕਮੇਟੀ ਨੇ ਕੀਤਾ ਥੋੜੇ ਚਿਰ ਪਹਿਲਾਂ 20-25 ਸਾਲ ਹੋਏ ਨੇ ਉਹ ਧਰਮ ਪ੍ਰਚਾਰ ਕਮੇਟੀ ਦਾ ਮਤਾ ਪਿਆ ਸਾਡੇ ਕੋਲ ਉਹਦੇ ਚ ਲਿਖਿਆ ਬਈ ਤਖਤ ਤਖਤ ਸਾਹਿਬ ਕੇਸਗੜ ਜਿਹੜੇ ਸਾਡੇ ਤਖਤ ਨੇ ਇਹਨਾਂ ਤਖਤਾਂ ਦੇ ਉੱਤੇ ਸ਼੍ਰੋਮਣੀ ਕਮੇਟੀ ਦਖਲ ਅੰਦਾਜ਼ੀ ਨਹੀਂ ਕਰ ਸਕਦੀ ਕੋਈ ਕੋਈ ਪਾਰਟੀ ਦਖਲ ਅੰਦਾਜ਼ੀ ਨਹੀਂ ਕਰ ਸਕਦੀ ਇਹ ਪੰਥ ਦੇ ਸਾਂਝੇ ਨੇ ਸਾਰੀਆਂ ਸੰਪਰਦਾਵਾਂ ਦੇ ਸਾਂਝੇ ਨੇ ਪਰ ਇੱਥੇ ਇੱਥੇ ਕੋਈ ਨਹੀਂ ਸੁਣਦਾ ਇੱਥੇ ਆਪਣੀ ਮਰਜ਼ੀ ਹੈ ਜਿਸ ਕੀ ਲਾਠੀ ਉਸ ਕੀ ਭੈਂਸ ਖਾਲਸਾ ਜੀ ਮੈਂ ਤਾਂ ਇਹ ਬੇਨਤੀ ਕਰਨੀ ਆ ਸਿੰਘ ਸਾਹਿਬ ਜਿਹੜੇ ਨਵੇਂ ਬਣੇ ਨੇ ਉਹ ਵੀ ਵਿਚਾਰ ਕੇ ਉੱਥੇ ਜਾਣ ਕਿਸੇ ਨੇ ਨਹੀਂ ਮੰਨਣਾ ਹੁਣ ਜਥੇਦਾਰ ਅਸੀਂ ਤੇ ਨਹੀਂ ਮੰਨਣਾ ਆਖੋ ਸ੍ਰੀ ਵਾਹਿਗੁਰੂ ਸੁਬਾਨ ਅੱਲਾ ਸੁਬਾਨ ਅੱਲਾ ਇਹ ਰੋਜ ਦਾ ਮਜ਼ਾਕ ਨਾ ਬਣਾਓ ਅਕਾਲ ਤਖਤ ਨੂੰ ਅਸੀਂ ਤੇ ਮੰਨਾਂਗੇ ਜਿਵੇਂ ਆਪਾਂ ਸਾਰੀਆਂ ਸੰਪਰਦਾਵਾਂ ਪੱਗਾਂ ਲਿਆ ਕੇ ਬੰਨ੍ਹਦੀਆਂ ਨੇ ਹੁਣ ਜਿਹੜੇ ਸੰਪਰਦਾਵਾਂ ਵਾਲੇ ਉਥੇ ਕੱਲ ਨੂੰ ਦਸਤਾਰ ਦੇਣ ਨਾ ਤੁਰ ਪੈਣ ਤੁਰ ਪੈਣੇ ਕਿਈ ਮੈਨੂੰ ਇਹ ਦੱਸੋ ਜਦੋਂ ਸਿੰਘ ਸਾਹਿਬ ਰਪੀਰ ਸਿੰਘ ਨੂੰ ਦਸਤਾਰ ਹੋਈ ਸੀ ਉਦੋਂ ਆਏ ਸੀ ਤੇ ਹੁਣ ਜਦੋਂ ਦਸਤਾਰ ਉਹਨਾਂ ਦੇ ਆ ਸਾਰਾ ਕੁਝ ਕੱਲ ਹੋਇਆ ਹੁਣ ਤੁਹਾਨੂੰ ਪੁੱਛਿਆ ਕਿਸੇ ਨੂੰ ਨਾ ਨਿਹੰਗਾਂ ਸਿੰਘਾਂ ਨੂੰ ਪੁੱਛਿਆ ਨਾ ਨਾਨਕਸਰੀਆਂ ਨੂੰ ਪੁੱਛਿਆ ਨਾ ਰਾੜੇ ਵਾਲਿਆਂ ਨੂੰ ਪੁੱਛਿਆ ਨਾ ਟਕਸਾਲ ਵਾਲਿਆਂ ਨੂੰ ਪੁੱਛਿਆ ਨਾ ਕਿਸੇ ਹੋਰ ਜਥੇਬੰਦੀ ਨੂੰ ਪੁੱਛਿਆ ਨਾ ਰਾਜਨੀਤਿਕ ਜਥੇਬੰਦੀਆਂ ਨੂੰ ਪੁੱਛਿਆ ਨਾ ਧਾਰਮਿਕ ਜਥੇ ਪੁੱਛਿਆ ਨੂੰ ਬੁਦਕਦਮ ਤੋੜ ਦਿੱਤਾ ਇਹ ਗੱਲ ਠੀਕ ਨਹੀਂ ਹੈ ਜੇ ਜਥੇਦਾਰ ਬਣਾਣਾ ਸਾਰੀਆਂ ਸੰਪਰਦਾਵਾਂ ਦੀ ਦਸਤਾਰ ਲੈ ਕੇ ਤੇ ਫਿਰ ਉਹਨਾਂ ਦੀ ਰਾਏ ਨਾਲ ਹੀ ਅਗਲਾ ਜਥੇਦਾਰ ਬਦਲਿਆ ਜਾਵੇ ਇਹ ਸਾਡੀ ਬੇਨਤੀ ਹੈ ਸਾਰੇ ਪੰਥ ਦੇ ਚਰਨਾਂ ਵਿੱਚ ਪੰਥ ਨੂੰ ਇੰਨਾ ਖੁਆਰ ਨਾ ਕਰੋ ਰਾਜਨੀਤੀ ਧਰਮ ਦੇ ਉੱਤੇ ਐਨੀ ਹਾਵੀ ਨਾ ਹੋ ਜਾਵੇ ਕਿ ਧਾਰਮਿਕ ਬੰਦਾਂ ਦਾ ਸਾਹ ਕੁੱਟਿਆ ਜਾਵੇ ਅੱਜ ਸਾਡਾ ਇੱਥੋਂ ਸਾਹ ਕੁੱਟਿਆ ਹੋਇਆ ਅਸੀਂ ਬੋਲ ਨਹੀਂ ਸਕਦੇ ਅਸੀਂ ਗੁਰਮਤਿ ਦੀ ਕੋਈ ਗੱਲ ਨਹੀਂ ਕਰ ਸਕਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੌਣ ਛਾਪੇਗਾ ਸਰੋਭਣੀ ਕਮੇਟੀ ਛਾਪੇ ਜਾਂ ਕੋਈ ਸੰਸਥਾ ਛਾਪੇ ਇਹ ਫੈਸਲਾ ਅਕਾਲ ਤਖਤ ਨੇ ਕਰਨਾ ਹੈ ਨਾ ਕਿ ਪੰਜਾਬ ਦੀ ਵਿਧਾਨ ਸਭਾ ਚ ਫੈਸਲਾ ਕੀ ਕੀਤਾ ਪੰਜਾਬ ਦੀ ਵਿਧਾਨ ਸਭਾ 'ਚ ਕਾਨੂੰਨ ਬਣਾਤਾ ਕਿ ਸ਼੍ਰੋਮਣੀ ਕਮੇਟੀ ਤੋਂ ਬਿਨਾਂ ਕੋਈ ਗੁਰੂ ਗ੍ਰੰਥ ਸਾਹਿਬ ਨਹੀਂ ਛਾਪ ਸਕਦਾ ਗੱਲ ਸਾਰਿਆਂ ਨੂੰ ਚੰਗੀ ਲੱਗੀ ਪਰ ਉਹਦਾ ਨਤੀਜਾ ਕੀ ਨਿਕਲਿਆ ਅੱਜ ਤੁਸੀਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲੈਣਾ ਹੋਵੇ ਆਪਣੇ ਪਿੰਡਾਂ ਵਾਸਤੇ 6-6 ਮਹੀਨੇ ਲੱਗ ਜਾਂਦੇ ਤੁਹਾਨੂੰ ਸਰੂਪ ਨਹੀਂ ਮਿਲਦਾ ਅੱਜ ਸਾਡੀ ਹਾਲਾਤ ਹੈ 6 ਮਹੀਨੇ ਬਾਅਦ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਮਿਲੇਗਾ ਕਿਵੇਂ ਭਲਾ ਦੋ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੇ ਸਾਈਨ ਚਾਹੀਦੇ ਆ ਉਹ ਮੈਂਬਰ ਲੱਭੋ ਪਹਿਲਾਂ ਫਿਰ ਉਹਨਾਂ ਦੇ ਸਾਈਨ ਕਰਾਓ ਫਿਰ ਤੁਸੀਂ ਗੁਰਦੁਆਰੇ ਦਾ ਮੈਨੇਜਰ ਆਏਗਾ ਵੱਡੇ ਗੁਰਦੁਆਰੇ ਦਾ ਪੰਜ ਪਿਆਰੇ ਆਉਣਗੇ ਚੈਕਿੰਗ ਕਰਨਗੇ ਕਿੰਨੀਆਂ ਜਾਦੀਆਂ ਸਾਡੇ ਉੱਤੇ ਲਾ ਕੇ ਬੰਦੀਆਂ ਤੇ ਸਾਨੂੰ ਇੰਨਾ ਸੌੜਾ ਕਰਤਾ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਨਵਾਂ ਸਰੂਪ ਲੈਣਾ ਹੋਵੇ 6 ਮਹੀਨੇ ਤਰਲੇ ਕੱਢਣੇ ਪੈਂਦੇ ਆ ਉਹ ਮੇਰੇ ਵਰਗਿਆਂ ਨੂੰ ਜਿਹੜੇ ਅਸੀਂ ਸ਼੍ਰੋਮਣੀ ਕਮੇਟੀ 'ਚ ਬੈਠੇ ਹੋਏ ਆਂ ਤੇ ਜਿਹੜੇ ਗਾਰ ਨੇ ਵਿਚਾਰੇ ਜਿਨ੍ਹਾਂ ਨੂੰ ਪਿੰਡਾਂ ਚ ਰੋਣਾ ਉਹਨਾਂ ਦਾ ਕੀ ਹਾਲ ਹੈ ਇਹ ਬੇਨਤੀ ਹੈ ਸਾਰਾ ਕੁਛ ਸ੍ਰੀ ਅਕਾਲ ਤਖਤ ਸਾਹਿਬ ਦਾ ਧਰਮ ਦਾ ਆਜ਼ਾਦ ਕਰਾ ਦਿਓ ਤੁਸੀਂ ਸ਼੍ਰੋਮਣੀ ਕਮੇਟੀ ਬਣਾਈ ਸੀ ਗੁਰੂ ਦੀ ਗੋਲਕ ਚੱਕ ਕੇ ਇਹਦਾ ਸਹੀ ਵਰਤੋਂ ਕਰੋਗੇ ਲੰਗਰ ਚਲਾਓਗੇ ਬਿਲਡਿੰਗਾਂ ਬਣਾਓਗੇ ਧਰਮ ਪ੍ਰਚਾਰ ਕਰੋਗੇ ਸਕੂਲ ਕਾਲਜ ਖੋਲੋਗੇ ਨਾ ਕਿ ਤੁਸੀਂ ਸਾਰੇ ਧਰਮ ਦੇ ਉੱਤੇ ਹੀ ਗਲਬਾ ਪਾ ਲੋਗੇ ਇਹ ਧਰਮ ਦੇ ਉੱਤੇ ਗਲਬਾ ਪਾਇਆ ਗਿਆ ਬਚੋ ਇਸ ਤੋਂ ਅੱਜ ਵੀ ਟਾਈਮ ਹੈ ਅਕਾਲ ਤਖਤ ਨੂੰ ਆਜ਼ਾਦ ਕਰਾ ਲਓ ਖਾਲਸੇ ਦਾ ਰਾਜ ਹੋ ਜਾਏਗਾ ਅਕਾਲ ਤਖਤ ਨੂੰ ਗੁਲਾਮ ਬਣਿਆ ਕੋਈ ਤੁਹਾਡਾ ਰਾਜ ਨਹੀਂ ਬਣਨਾ ਜਿੰਨਾ ਚਿਰ ਮਰਜ਼ੀ ਟੱਕਰਾਂ ਮਾਰੀ ਜਾਓ ਤੇ 1949 99 ਦੇ ਵਿੱਚ ਮੇਰਾ خیال ਮਤਾ ਆਇਆ ਉਹ ਇੱਥੇ ਸਿੰਘਾਂ ਕੋਲ ਹੋਣਾ ਫੋਨ ਦੇ ਵਿੱਚ ਧਰਮ ਪ੍ਰਚਾਰ ਕਮੇਟੀ ਨੇ ਵੀ ਮਤਾ ਕੀਤਾ ਕਿਉਂਕਿ ਉਹ ਪਿਛਲੀਆਂ ਜਿਹੜੀਆਂ 1925 ਦੇ ਵਿੱਚ ਗੱਲਾਂ ਹੋਈਆਂ ਬਾਬਾ ਤੇਜਾ ਸਿੰਘ ਜਥੇਦਾਰ ਅਕਾਲ ਤਖਤ ਦੇ ਉਸ ਵੇਲੇ ਸਨ ਉਹੀ ਬੁੱਢੇ ਦਲ ਦੇ ਦਸਵੇਂ ਜਥੇਦਾਰ ਸਨ ਉਹਨਾਂ ਨਾਲ ਇੱਕ ਕਮਿਟਮੈਂਟ ਹੋਈ ਸੀ ਕਿ ਅਕਾਲ ਤਖਤ ਦਾ ਜਥੇਦਾਰ ਤੁਹਾਡਾ ਹੀ ਰਹੇਗਾ ਮਰਿਆਦਾ ਵਿੱਚ ਅਸੀਂ ਕੋਈ ਦਖਲ ਨਹੀਂ ਦੇਵਾਂਗੇ ਅਸੀਂ ਤਾਂ ਗੁਰਦੁਆਰੇ ਦੀ ਗੋਲਕ ਚੁੱਕਾਂਗੇ ਇਹਦੇ ਨਾਲ ਗੁਰੂ ਘਰ ਦਾ ਪ੍ਰਬੰਧ ਚਲਾਵਾਂਗੇ ਅਸੀਂ ਗੁਰਦੁਆਰੇ ਦੇ ਲੰਗਰ ਹਾਲਾਂ ਦੀਆਂ ਬਿਲਡਿੰਗਾਂ ਦੀ ਸੇਵਾ ਕਰਾਵਾਂਗੇ ਅਸੀਂ ਗੁਰਦੁਆਰਿਆਂ ਦੀਆਂ ਬਿਲਡਿੰਗਾਂ ਬਣਾਵਾਂਗੇ ਅਸੀਂ ਧਰਮ ਦੇ ਜ ਦਖਲ ਨਹੀਂ ਦੇਵਾਂਗੇ ਧਰਮ ਦੇ ਦਖਲ ਨਹੀਂ ਦੇਵਾਂਗੇ ਗੱਲ ਹੋਈ ਸੀ ਅਕਾਲ ਤਖਤੇ ਤੇ ਬਾਬਾ ਸਤੇਜਾ ਸਿੰਘ ਨੇ ਪੁੱਛਿਆ ਸੀ ਕਹਿੰਦੇ ਇਹਦੇ ਵਿੱਚ ਕੌਣ ਜ਼ਿੰਮੇਵਾਰ ਹੈ ਕਹਿੰਦੇ ਇਹਦੇ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜ਼ਿੰਮੇਵਾਰ ਹਨ ਇਹ ਗੱਲ ਹੋਈ ਸੀ ਉਹ ਲਿਖਤ ਹੈ ਬਾਬਾ ਤੇਜਾ ਸਿੰਘ ਡਬਲ ਐਮ ਏ ਦੀ ਲਿਖੀ ਪੜ੍ਹ ਲਓ ਤੁਸੀਂ ਮੇਰੇ ਕੋਲ ਨਿਕਤ ਪਈ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਜਾਮਣ ਨੇ ਅਸੀਂ ਧਰਮ ਚ ਦਖਲ ਨਹੀਂ ਦੇਵਾਂਗੇ ਅਕਾਲ ਤਖਤ ਦੀ ਮਰਿਆਦਾ 'ਚ ਦਖਲ ਨਹੀਂ ਦੇਵਾਂਗੇ ਤੇ ਹੁਣ ਫਿਰ ਇਹ ਮਤਾ ਪਾਸ ਧਰਮ ਪ੍ਰਚਾਰ ਕਮੇਟੀ ਨੇ ਕੀਤਾ ਥੋੜੇ ਚਿਰ ਪਹਿਲਾਂ 20-25 ਸਾਲ ਹੋਏ ਨੇ ਉਹ ਧਰਮ ਪ੍ਰਚਾਰ ਕਮੇਟੀ ਦਾ ਮਤਾ ਪਿਆ ਸਾਡੇ ਕੋਲ ਉਹਦੇ 'ਚੋ ਲਿਖਿਆ ਹੈ ਬਈ ਤਖਤਾਲ ਤਖਤ ਸਾਹਿਬ ਕੇਸਗੜ ਜਿਹੜੇ ਸਾਡੇ ਤਖਤ ਨੇ ਇਹਨਾਂ ਤਖਤਾਂ ਦੇ ਉੱਤੇ ਸ਼੍ਰੋਮਣੀ ਕਮੇਟੀ ਦਖਲਅੰਦਾਜ਼ੀ ਨਹੀਂ ਕਰ ਸਕਦੀ ਕੋਈ ਕੋਈ ਪਾਰਟੀ ਦਖਲਅੰਦਾਜ਼ੀ ਨਹੀਂ ਕਰ ਸਕਦੀ ਇਹ ਪੰਥ ਦੇ ਸਾਂਝੇ ਨੇ ਸਾਰੀਆਂ ਸੰਪਰਦਾਵਾਂ ਦੇ ਸਾਂਝੇ ਨੇ ਪਰ ਇੱਥੇ ਇੱਥੇ ਕੋਈ ਨਹੀਂ ਸੁਣਦਾ ਇੱਥੇ ਆਪਣੀ ਮਰਜ਼ੀ ਹੈ ਜਿਸ ਦੀ ਲਾਠੀ ਉਸ ਦੀ ਭੈਂਸ ਖਾਲਸਾ ਜੀ ਮੈਂ ਤਾਂ ਇਹ ਬੇਨਤੀ ਕਰਨੀ ਹੈ ਸਿੰਘ ਸਾਹਿਬ ਜਿਹੜੇ ਨਵੇਂ ਬਣੇ ਨੇ ਉਹ ਵੀ ਵਿਚਾਰ ਕੇ ਉੱਥੇ ਜਾਣ ਕਿਸੇ ਨੇ ਨਹੀਂ ਮੰਨਣਾ ਹੁਣ ਜਥੇਦਾਰ ਅਸੀਂ ਤੇ ਨਹੀਂ ਮੰਨਣਾ ਆਖੋ ਸ੍ਰੀ ਵਾਹਿਗੁਰੂ ਇਹ ਰੋਜ ਦਾ ਮਜ਼ਾਕ ਨਾ ਬਣਾਓ ਅਕਾਲ ਤਖਤ ਨੂੰ ਅਸੀਂ ਤੇ ਮੰਨਾਂਗੇ ਜਿਵੇਂ ਆਪਾਂ ਸਾਰੀਆਂ ਸੰਪਰਦਾਵਾਂ ਪੱਗਾਂ ਲਿਆ ਕੇ ਬੰਨ੍ਹਦੀਆਂ ਨੇ ਹੁਣ ਜਿਹੜੇ ਸੰਪਰਦਾਵਾਂ ਵਾਲੇ ਉਥੇ ਕੱਲ ਨੂੰ ਦਸਤਾਰ ਦੇਣ ਨਾ ਤੁਰ ਪੈਣ ਤੁਰ ਪੈਣੇ ਕਿਈ ਮੈਨੂੰ ਇਹ ਦੱਸੋ ਜਦੋਂ ਸਿੰਘ ਸਾਹਿਬ ਰਪੀਰ ਸਿੰਘ ਨੂੰ ਦਸਤਾਰ ਹੋਈ ਸੀ ਉਦੋਂ ਆਏ ਸੀ ਤੇ ਹੁਣ ਜਦੋਂ ਦਸਤਾਰ ਉਹਨਾਂ ਦੇ ਆ ਸਾਰਾ ਕੁਝ ਕੱਲ ਹੋਇਆ ਹੁਣ ਤੁਹਾਨੂੰ ਪੁੱਛਿਆ ਕਿਸੇ ਨੂੰ ਨਾ ਨਿਹੰਗਾਂ ਸਿੰਘਾਂ ਨੂੰ ਪੁੱਛਿਆ ਨਾ ਨਾਨਕਸਰੀਆਂ ਨੂੰ ਪੁੱਛਿਆ ਨਾ ਰਾੜੇ ਵਾਲੇ ਨੂੰ ਪੁੱਛਿਆ ਨਾ ਟਕਸਾਲ ਵਾਲੇ ਨੂੰ ਪੁੱਛਿਆ ਨਾ ਕਿਸੇ ਹੋਰ ਜਥੇਬੰਦੀ ਨੂੰ ਪੁੱਛਿਆ ਨਾ ਰਾਜਨੀਤਿਕ ਜਥੇਬੰਦੀਆਂ ਨੂੰ ਪੁੱਛਿਆ ਨਾ ਧਾਰਮਿਕ ਜਥੇ ਪੁੱਛਿਆ ਨੂੰ ਇੱਕਦਮ ਤੋੜ ਦਿੱਤਾ ਇਹ ਗੱਲ ਠੀਕ ਨਹੀਂ ਹੈ ਜੇ ਜਥੇਦਾਰ ਬਣਾਣਾ ਸਾਰੀਆਂ ਸੰਪਰਦਾਵਾਂ ਦੀ ਦਸਤਾਰ ਲੈ ਕੇ ਤੇ ਫਿਰ ਉਹਨਾਂ ਦੀ ਰਾਏ ਨਾਲ ਹੀ ਅਗਲਾ ਜਥੇਦਾਰ ਬਦਲਿਆ ਜਾਵੇ ਇਹ ਸਾਡੀ ਬੇਨਤੀ ਹੈ ਸਾਰੇ ਪੰਥ ਦੇ ਚਰਨਾਂ ਵਿੱਚ ਪੰਥ ਨੂੰ ਇੰਨਾ ਖੁਆਰ ਨਾ ਕਰੋ ਰਾਜਨੀਤੀ ਧਰਮ ਦੇ ਉੱਤੇ ਇੰਨੀ ਹਾਵੀ ਨਾ ਹੋ ਜਾਵੇ ਕਿ ਧਾਰਮਿਕ ਬੰਦਾਂ ਦਾ ਸਾਹ ਕੁੱਟਿਆ ਜਾਵੇ ਅੱਜ ਸਾਡਾ ਇੱਥੋਂ ਸਾਹ ਕੁੱਟਿਆ ਹੋਇਆ ਅਸੀਂ ਬੋਲ ਨਹੀਂ ਸਕਦੇ ਅਸੀਂ ਗੁਰਮਤਿ ਕੋਈ ਗੱਲ ਨਹੀਂ ਕਰ ਸਕਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੌਣ ਛਾਪੇਗਾ ਸਰੋਭਣੀ ਕਮੇਟੀ ਛਾਪੇ ਜਾਂ ਕੋਈ ਸੰਸਥਾ ਛਾਪੇ ਇਹ ਫੈਸਲਾ ਅਕਾਲ ਤਖਤ ਨੇ ਕਰਨਾ ਨਾ ਕਿ ਪੰਜਾਬ ਦੀ ਵਿਧਾਨ ਸਭਾ ਚ ਫੈਸਲਾ ਕੀ ਕੀਤਾ ਪੰਜਾਬ ਦੀ ਵਿਧਾਨ ਸਭਾ 'ਚ ਕਾਨੂੰਨ ਬਣਾਤਾ ਕਿ ਸ਼੍ਰੋਮਣੀ ਕਮੇਟੀ ਤੋਂ ਬਿਨਾਂ ਕੋਈ ਗੁਰੂ ਗ੍ਰੰਥ ਸਾਹਿਬ ਨਹੀਂ ਛਾਪ ਸਕਦਾ ਗੱਲ ਸਾਰਿਆਂ ਨੂੰ ਚੰਗੀ ਲੱਗੀ ਪਰ ਉਹਦਾ ਨਤੀਜਾ ਕੀ ਨਿਕਲਿਆ ਅੱਜ ਤੁਸੀਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲੈਣਾ ਹੋਵੇ ਆਪਣੇ ਪਿੰਡਾਂ ਵਾਸਤੇ 6-6 ਮਹੀਨੇ ਲੱਗ ਜਾਂਦੇ ਤੁਹਾਨੂੰ ਸਰੂਪ ਨਹੀਂ ਮਿਲਦਾ ਅੱਜ ਸਾਡੀ ਹਾਲਾਤ ਹੈ 6 ਮਹੀਨੇ ਬਾਅਦ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਮਿਲੇਗਾ ਕਿਵੇਂ ਭਲਾ ਦੋ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੇ ਸਾਈਨ ਚਾਹੀਦੇ ਆ ਉਹ ਮੈਂਬਰ ਲੱਭੋ ਪਹਿਲਾਂ ਫਿਰ ਉਹਨਾਂ ਦੇ ਸਾਈਨ ਕਰਾਓ ਫਿਰ ਤੁਸੀਂ ਗੁਰਦੁਆਰੇ ਦਾ ਮੈਨੇਜਰ ਆਏਗਾ ਵੱਡੇ ਗੁਰਦੁਆਰੇ ਦਾ ਪੰਜ ਪਿਆਰੇ ਆਉਣਗੇ ਚੈਕਿੰਗ ਕਰਨਗੇ ਕਿੰਨੀਆਂ ਜਾਦੀਆਂ ਸਾਡੇ ਉੱਤੇ ਲਾ ਕੇ ਪਾਬੰਦੀਆਂ ਤੇ ਸਾਨੂੰ ਇੰਨਾ ਸੌੜਾ ਕਰਦਾ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਨਵਾਂ ਸਰੂਪ ਲੈਣਾ ਹੋਵੇ 6 ਮਹੀਨੇ ਤਰਲੇ ਕੱਢਣੇ ਪੈਂਦੇ ਆ ਉਹ ਮੇਰੇ ਵਰਗੇ ਨੂੰ ਜਿਹੜੇ ਅਸੀਂ ਸ਼੍ਰੋਮਣੀ ਕਮੇਟੀ 'ਚ ਬੈਠੇ ਹੋਏ ਆ ਤੇ ਜਿਹੜੇ ਗਾਰ ਨੇ ਵਿਚਾਰੇ ਜਿਨ੍ਹਾਂ ਨੂੰ ਪਿੰਡਾਂ ਚ ਰੋਣਾ ਉਹਨਾਂ ਦਾ ਕੀ ਹਾਲ ਹੈ ਇਹ ਬੇਨਤੀ ਹੈ ਸਾਰਾ ਕੁਝ ਸ੍ਰੀ ਅਕਾਲ ਤਖਤ ਸਾਹਿਬ ਦਾ ਧਰਮ ਦਾ ਆਜ਼ਾਦ ਕਰਾ ਦਿਓ ਤੁਸੀਂ ਸ਼੍ਰੋਮਣੀ ਕਮੇਟੀ ਬਣਾਈ ਸੀ ਗੁਰੂ ਦੀ ਗੋਲਕ ਚੱਕ ਕੇ ਇਹਦਾ ਸਹੀ ਵਰਤੋਂ ਕਰੋਗੇ ਲੰਗਰ ਚਲਾਓਗੇ ਬਿਲਡਿੰਗਾਂ ਬਣਾਓਗੇ ਧਰਮ ਪ੍ਰਚਾਰ ਕਰੋਗੇ ਸਕੂਲ ਕਾਲਜ ਖੋਲੋਗੇ ਨਾ ਕਿ ਤੁਸੀਂ ਸਾਰੇ ਧਰਮ ਦੇ ਉੱਤੇ ਹੀ ਗਲਬਾ ਪਾ ਲੋਗੇ ਇਹ ਧਰਮ ਦੇ ਉੱਤੇ ਗਲਬਾ ਪਾਇਆ ਗਿਆ ਬਚੋ ਇਸ ਤੋਂ ਅੱਜ ਵੀ ਟਾਈਮ ਹੈ ਅਕਾਲ ਤਖਤ ਨੂੰ ਆਜ਼ਾਦ ਕਰਾ ਲਓ ਖਾਲਸੇ ਦਾ ਰਾਜ ਹੋ ਜਾਏਗਾ ਅਕਾਲ ਤਖਤ ਨੂੰ ਗੁਲਾਮ ਬਣਿਆ ਕੋਈ ਤੁਹਾਡਾ ਰਾਜ ਨਹੀਂ ਬਣਨਾ ਜਿੰਨਾ ਚਿਰ ਮਰਜ਼ੀ ਟੱਕਰਾਂ ਮਾਰੀ ਜਾਓ ਤੇ 1949 99 ਦੇ ਵਿੱਚ ਮੇਰਾ خیال ਮਤਾ ਆਇਆ ਉਹ ਇੱਥੇ ਸਿੰਘਾਂ ਕੋਲ ਹੋਣਾ ਫੋਨ ਦੇ ਵਿੱਚ ਧਰਮ ਪ੍ਰਚਾਰ ਕਮੇਟੀ ਨੇ ਵੀ ਮਤਾ ਕੀਤਾ ਕਿਉਂਕਿ ਉਹ ਪਿਛਲੀਆਂ ਜਿਹੜੀਆਂ 1925 ਦੇ ਵਿੱਚ ਗੱਲਾਂ ਹੋਈਆਂ ਬਾਬਾ ਤੇਜਾ ਸਿੰਘ ਜਥੇਦਾਰ ਅਕਾਲ ਤਖਤ ਦੇ ਉਸ ਵੇਲੇ ਸਨ ਉਹੀ ਬੁੱਢੇ ਦਲ ਦੇ 10ਵੇਂ ਜਥੇਦਾਰ ਸਨ ਉਨਾ ਨਾਲ ਇੱਕ ਕਮਿਟਮੈਂਟ ਹੋਈ ਸੀ ਕਿ ਅਕਾਲ ਤਖਤ ਦਾ ਜਥੇਦਾਰ ਤੁਹਾਡਾ ਹੀ ਰਹੇਗਾ ਮਰਿਆਦਾ ਵਿੱਚ ਅਸੀਂ ਕੋਈ ਦਖਲ ਨਹੀਂ ਦੇਵਾਂਗੇ ਅਸੀਂ ਤਾਂ ਗੁਰਦੁਆਰੇ ਦੀ ਗੋਲਕ ਚੁੱਕਾਂਗੇ ਇਹਦੇ ਨਾਲ ਗੁਰੂ ਘਰ ਦਾ ਪ੍ਰਬੰਧ ਚਲਾਵਾਂਗੇ ਅਸੀਂ ਗੁਰਦੁਆਰੇ ਦੇ ਲੰਗਰ ਹਾਲਾਂ ਦੀਆਂ ਬਿਲਡਿੰਗਾਂ ਦੀ ਸੇਵਾ ਕਰਾਵਾਂਗੇ ਅਸੀਂ ਗੁਰਦੁਆਰਿਆਂ ਦੀਆਂ ਬਿਲਡਿੰਗਾਂ ਬਣਾਵਾਂਗੇ ਅਸੀਂ ਧਰਮ ਦੇ ਜ ਦਖਲ ਨਹੀਂ ਦੇਵਾਂਗੇ ਧਰਮ ਚ ਦਖਲ ਨਹੀਂ ਦੇਵਾਂਗੇ ਗੱਲ ਹੋਈ ਸੀ ਅਕਾਲ ਤਖਤ ਤੇ ਤੇ ਬਾਬਾ ਸਤੇਜਾ ਸਿੰਘ ਨੇ ਪੁੱਛਿਆ ਸੀ ਕਹਿੰਦੇ ਇਹਦੇ ਵਿੱਚ ਕੌਣ ਜ਼ਿੰਮੇਵਾਰ ਹੈ ਕਹਿੰਦੇ ਇਹਦੇ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜ਼ਿੰਮੇਵਾਰ ਹਨ ਇਹ ਗੱਲ ਹੋਈ ਸੀ ਉਹ ਲਿਖਤ ਹੈ ਬਾਬਾ ਤੇਜਾ ਸਿੰਘ ਡਬਲ ਐਮ ਏ ਦੀ ਲਿਖੀ ਪੜ੍ਹ ਲਓ ਤੁਸੀਂ ਮੇਰੇ ਕੋਲ ਨਿਕਤ ਪਈ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਜਾਮਣ ਨੇ ਅਸੀਂ ਧਰਮ 'ਚ ਦਖਲ ਨਹੀਂ ਦੇਵਾਂਗੇ ਅਕਾਲ ਤਖਤ ਦੀ ਮਰਿਆਦਾ 'ਚ ਦਖਲ ਨਹੀਂ ਦੇਵਾਂਗੇ ਤੇ ਹੁਣ ਫਿਰ ਇਹ ਮਤਾ ਪਾਸ ਧਰਮ ਪ੍ਰਚਾਰ ਕਮੇਟੀ ਨੇ ਕੀਤਾ ਥੋੜੇ ਚਿਰ ਪਹਿਲਾਂ 20-25 ਸਾਲ ਹੋਏ ਨੇ ਉਹ ਧਰਮ ਪ੍ਰਚਾਰ ਕਮੇਟੀ ਦਾ ਮਤਾ ਪਿਆ ਸਾਡੇ ਕੋਲ ਉਹਦੇ 'ਚ ਲਿਖਿਆ ਬਈ ਤਖਤ ਤਖਤ ਸਾਹਿਬ ਕੇਸਗੜ ਜਿਹੜੇ ਸਾਡੇ ਤਖਤ ਨੇ ਇਹਨਾਂ ਤਖਤਾਂ ਦੇ ਉੱਤੇ ਸ਼੍ਰੋਮਣੀ ਕਮੇਟੀ ਦਖਲਅੰਦਾਜ਼ੀ ਨਹੀਂ ਕਰ ਸਕਦੀ ਕੋਈ ਕੋਈ ਪਾਰਟੀ ਦਖਲਅੰਦਾਜ਼ੀ ਨਹੀਂ ਕਰ ਸਕਦੀ ਇਹ ਪੰਥ ਦੇ ਸਾਂਝੇ ਨੇ ਸਾਰੀਆਂ ਸੰਪਰਦਾਵਾਂ ਦੇ ਸਾਂਝੇ ਨੇ ਪਰ ਇੱਥੇ ਇੱਥੇ ਕੋਈ ਨਹੀਂ ਸੁਣਦਾ ਇੱਥੇ ਆਪਣੀ ਮਰਜ਼ੀ ਹੈ ਜਿਸ ਕੀ ਲਾਠੀ ਉਸ ਕੀ ਭੈਂਸ ਖਾਲਸਾ ਜੀ ਮੈਂ ਤਾਂ ਇਹ ਬੇਨਤੀ ਕਰਨੀ ਹੈ ਸਿੰਘ ਸਾਹਿਬ ਜਿਹੜੇ ਨਵੇਂ ਬਣੇ ਨੇ ਉਹ ਵੀ ਵਿਚਾਰ ਕੇ ਉੱਥੇ ਜਾਣ ਕਿਸੇ ਨੇ ਨਹੀਂ ਮੰਨਣਾ ਹੁਣ ਜਥੇਦਾਰ ਅਸੀਂ ਤੇ ਨਹੀਂ ਮੰਨਣਾ ਆਖੋ ਸ੍ਰੀ ਵਾਹਿਗੁਰੂ ਇਹ ਰੋਜ ਦਾ ਮਜ਼ਾਕ ਨਾ ਬਣਾਓ ਅਕਾਲ ਤਖਤ ਨੂੰ ਅਸੀਂ ਤੇ ਮੰਨਾਂਗੇ ਜਿਵੇਂ ਆਪਾਂ ਸਾਰੀਆਂ ਸੰਪਰਦਾਵਾਂ ਪੱਗਾਂ ਲਿਆ ਕੇ ਬੰਨ੍ਹਦੀਆਂ ਨੇ ਹੁਣ ਜਿਹੜੇ ਸੰਪਰਦਾਵਾਂ ਵਾਲੇ ਉਥੇ ਕੱਲ ਨੂੰ ਦਸਤਾਰ ਦੇਣ ਨਾ ਤੁਰ ਪੈਣ ਤੁਰ ਪਹਿਣਿਆ ਗਈ ਮੈਨੂੰ ਇਹ ਦੱਸੋ ਜਦੋਂ ਸਿੰਘ ਸਾਹਿਬ ਰਪੀਰ ਸਿੰਘ ਨੂੰ ਦਸਤਾਰ ਹੋਈ ਸੀ ਉਦੋਂ ਆਏ ਸੀ ਤੇ ਹੁਣ ਜਦੋਂ ਦਸਤਾਰ ਉਹਨਾਂ ਦੇ ਆ ਸਾਰਾ ਕੁਝ ਕੱਲ ਹੋਇਆ ਹੁਣ ਤੁਹਾਨੂੰ ਪੁੱਛਿਆ ਕਿਸੇ ਨੂੰ ਨਾ ਨਿਹੰਗਾਂ ਸਿੰਘਾਂ ਨੂੰ ਪੁੱਛਿਆ ਨਾ ਨਾਨਕਸਰੀਆਂ ਨੂੰ ਪੁੱਛਿਆ ਨਾ ਰਾੜੇ ਵਾਲੇ ਨੂੰ ਪੁੱਛਿਆ ਨਾ ਟਕਸਾਲ ਵਾਲੇ ਨੂੰ ਪੁੱਛਿਆ ਨਾ ਕਿਸੇ ਹੋਰ ਜਥੇਬੰਦੀ ਨੂੰ ਪੁੱਛਿਆ ਨਾ ਰਾਜਨੀਤਿਕ ਜਥੇਬੰਦੀਆਂ ਨੂੰ ਪੁੱਛਿਆ ਨਾ ਧਾਰਮਿਕ ਜਥੇ ਪੁੱਛਿਆ ਨੂੰ ਇੱਕਦਮ ਤੋੜ ਦਿੱਤਾ ਇਹ ਗੱਲ ਠੀਕ ਨਹੀਂ ਹੈ ਜੇ ਜਥੇਦਾਰ ਬਣਾਣਾ ਸਾਰੀਆਂ ਸੰਪਰਦਾਵਾਂ ਦੀ ਦਸਤਾਰ ਲੈ ਕੇ ਤੇ ਫਿਰ ਉਹਨਾਂ ਦੀ ਰਾਏ ਨਾਲ ਹੀ ਅਗਲਾ ਜਥੇਦਾਰ ਬਦਲਿਆ ਜਾਵੇ ਇਹ ਸਾਡੀ ਬੇਨਤੀ ਹੈ ਸਾਰੇ ਪੰਥ ਦੇ ਚਰਨਾਂ ਵਿੱਚ ਪੰਥ ਨੂੰ ਇੰਨਾ ਖੁوار ਨਾ ਕਰੋ ਰਾਜਨੀਤੀ ਧਰਮ ਦੇ ਉੱਤੇ ਐਨੀ ਹਾਵੀ ਨਾ ਹੋ ਜਾਵੇ ਕਿ ਧਾਰਮਿਕ ਬੰਦਾਂ ਦਾ ਸਾਹ ਕੁੱਟਿਆ ਜਾਵੇ ਅੱਜ ਸਾਡਾ ਇੱਥੋਂ ਸਾਹ ਕੁੱਟਿਆ ਹੋਇਆ ਅਸੀਂ ਬੋਲ ਨਹੀਂ ਸਕਦੇ ਅਸੀਂ ਗੁਰਮਤ ਦੀ ਕੋਈ ਗੱਲ ਨਹੀਂ ਕਰ ਸਕਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੌਣ ਛਾਪੇਗਾ ਸਰੋਭਣੀ ਕਮੇਟੀ ਛਾਪੇ ਜਾਂ ਕੋਈ ਸੰਸਥਾ ਛਾਪੇ ਇਹ ਫੈਸਲਾ ਅਕਾਲ ਤਖਤ ਨੇ ਕਰਨਾ ਹੈ ਨਾ ਕਿ ਪੰਜਾਬ ਦੀ ਵਿਧਾਨ ਸਭਾ ਚ ਫੈਸਲਾ ਕੀ ਕੀਤਾ ਪੰਜਾਬ ਦੀ ਵਿਧਾਨ ਸਭਾ ਦੇ ਕਾਨੂੰਨ ਬਣਾਤਾ ਕਿ ਸ਼੍ਰੋਮਣੀ ਕਮੇਟੀ ਤੋਂ ਬਿਨਾਂ ਕੋਈ ਗੁਰੂ ਗ੍ਰੰਥ ਸਾਹਿਬ ਨਹੀਂ ਛਾਪ ਸਕਦਾ ਗੱਲ ਸਾਰਿਆਂ ਨੂੰ ਚੰਗੀ ਲੱਗੀ ਪਰ ਉਹਦਾ ਨਤੀਜਾ ਕੀ ਨਿਕਲਿਆ ਅੱਜ ਤੁਸੀਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲੈਣਾ ਹੋਵੇ ਆਪਣੇ ਪਿੰਡਾਂ ਵਾਸਤੇ 6-6 ਮਹੀਨੇ ਲੱਗ ਜਾਂਦੇ ਤੁਹਾਨੂੰ ਸਰੂਪ ਨਹੀਂ ਮਿਲਦਾ ਅੱਜ ਸਾਡੀ ਹਾਲਾਤ ਹੈ 6 ਮਹੀਨੇ ਬਾਅਦ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਮਿਲੇਗਾ ਕਿਵੇਂ ਭਲਾ ਦੋ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੇ ਸਾਈਨ ਚਾਹੀਦੇ ਆ ਉਹ ਮੈਂਬਰ ਲੱਭੋ ਪਹਿਲਾਂ ਫਿਰ ਉਹਨਾਂ ਦੇ ਸਾਈਨ ਕਰਾਓ ਫਿਰ ਤੁਸੀਂ ਗੁਰਦੁਆਰੇ ਦਾ ਮੈਨੇਜਰ ਆਏਗਾ ਵੱਡੇ ਗੁਰਦੁਆਰੇ ਦਾ ਪੰਜ ਪਿਆਰੇ ਆਉਣਗੇ ਚੈਕ ਇਨ ਕਰਨਗੇ ਕਿੰਨੀਆਂ ਜਾਦੀਆਂ ਸਾਡੇ ਉੱਤੇ ਲਾ ਕੇ ਪਾਬੰਦੀਆਂ ਤੇ ਸਾਨੂੰ ਇੰਨਾ ਸੌੜਾ ਕਰਤਾ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਨਵਾਂ ਸਰੂਪ ਲੈਣਾ ਹੋਵੇ 6 ਮਹੀਨੇ ਤਰਲੇ ਕੱਢਣੇ ਪੈਂਦੇ ਆ ਉਹ ਮੇਰੇ ਵਰਗਿਆਂ ਨੂੰ ਜਿਹੜੇ ਅਸੀਂ ਸ਼੍ਰੋਮਣੀ ਕਮੇਟੀ 'ਚ ਬੈਠੇ ਹੋਏ ਆ ਤੇ ਜਿਹੜੇ ਗਾਰ ਨੇ ਵਿਚਾਰੇ ਜਿਨ੍ਹਾਂ ਨੂੰ ਪਿੰਡਾਂ ਚ ਰੋਣਾ ਉਹਨਾਂ ਦਾ ਕੀ ਹਾਲ ਆ ਇਹ ਬੇਨਤੀ ਹੈ ਸਾਰਾ ਕੁਝ ਸ੍ਰੀ ਅਕਾਲ ਤਖਤ ਸਾਹਿਬ ਦੇ ਧਰਮ ਦਾ ਆਜ਼ਾਦ ਕਰਾ ਦਿਓ ਤੁਸੀਂ ਸ਼੍ਰੋਮਣੀ ਕਮੇਟੀ ਬਣਾਈ ਸੀ ਗੁਰੂ ਦੀ ਗੋਲਕ ਚੱਕ ਕੇ ਇਹਦਾ ਸਹੀ ਵਰਤੋਂ ਕਰੋਗੇ ਲੰਗਰ ਚਲਾਓਗੇ ਬਿਲਡਿੰਗਾਂ ਬਣਾਓਗੇ ਧਰਮ ਪ੍ਰਚਾਰ ਕਰੋਗੇ ਸਕੂਲ ਕਾਲਜ ਖੋਲੋਗੇ ਨਾ ਕਿ ਤੁਸੀਂ ਸਾਰੇ ਧਰਮ ਦੇ ਉੱਤੇ ਹੀ ਗਲਬਾ ਪਾ ਲਓਗੇ ਇਹ ਧਰਮ ਦੇ ਉੱਤੇ ਗਲਬਾ ਪਾਇਆ ਗਿਆ ਬਚੋ ਇਸ ਤੋਂ ਅੱਜ ਵੀ ਟਾਈਮ ਹੈ ਅਕਾਲ ਤਖਤ ਨੂੰ ਆਜ਼ਾਦ ਕਰਾ ਲਓ ਖਾਲਸੇ ਦਾ ਰਾਜ ਹੋ ਜਾਏਗਾ ਅਕਾਲ ਤਖਤ ਨੂੰ ਗੁਲਾਮ ਬਣਿਆ ਕੋਈ ਤੁਹਾਡਾ ਰਾਜ ਨਹੀਂ ਬਣਨਾ ਜਿੱਨਾਂ ਚਿਰ ਮਰਜ਼ੀ ਟੱਕਰਾਂ ਮਾਰੀ ਜਾਓ ਤੇ 1949 99 ਦੇ ਵਿੱਚ ਮੇਰਾ خیال ਮਤਾ ਆਇਆ ਉਹ ਇਥੇ ਸਿੰਘਾਂ ਕੋਲ ਹੋਣਾ ਫੋਨ ਦੇ ਵਿੱਚ ਧਰਮ ਪ੍ਰਚਾਰ ਕਮੇਟੀ ਨੇ ਵੀ ਮਤਾ ਕੀਤਾ ਕਿਉਂਕਿ ਉਹ ਪਿਛਲੀਆਂ ਜਿਹੜੀਆਂ 1925 ਦੇ ਵਿੱਚ ਗੱਲਾਂ ਹੋਈਆਂ ਬਾਬਾ ਤੇਜਾ ਸਿੰਘ ਜਥੇਦਾਰ ਅਕਾਲ ਤਖਤ ਦੇ ਉਸ ਵੇਲੇ ਸਨ ਉਹੀ ਬੁੱਢੇ ਦਲ ਦੇ 10ਵੇਂ ਜਥੇਦਾਰ ਸਨ ਉਨਾ ਨਾਲ ਇੱਕ ਕਮਿਟਮੈਂਟ ਹੋਈ ਸੀ ਕਿ ਅਕਾਲ ਤਖਤ ਦਾ ਜਥੇਦਾਰ ਤੁਹਾਡਾ ਹੀ ਰਹੇਗਾ ਮਰਿਆਦਾ ਵਿੱਚ ਅਸੀਂ ਕੋਈ ਦਖਲ ਨਹੀਂ ਦੇਵਾਂਗੇ ਅਸੀਂ ਤਾਂ ਗੁਰਦੁਆਰੇ ਦੀ ਗੋਲਕ ਚੁੱਕਾਂਗੇ ਇਹਦੇ ਨਾਲ ਗੁਰੂ ਘਰ ਦਾ ਪ੍ਰਬੰਧ ਚਲਾਵਾਂਗੇ ਅਸੀਂ ਗੁਰਦੁਆਰੇ ਦੇ ਲੰਗਰ ਹਾਲਾਂ ਦੀਆਂ ਬਿਲਡਿੰਗਾਂ ਦੀ ਸੇਵਾ ਕਰਾਵਾਂਗੇ ਅਸੀਂ ਗੁਰਦੁਆਰਿਆਂ ਦੀਆਂ ਬਿਲਡਿੰਗਾਂ ਬਣਾਵਾਂਗੇ ਅਸੀਂ ਧਰਮ ਦੇ ਵਿੱਚ ਦਖਲ ਨਹੀਂ ਦੇਵਾਂਗੇ ਧਰਮ ਦੇ ਵਿੱਚ ਦਖਲ ਨਹੀਂ ਦੇਵਾਂਗੇ ਗੱਲ ਹੋਈ ਸੀ ਅਕਾਲ ਤਖਤੇ ਤੇ ਬਾਬਾ ਤੇਜਾ ਸਿੰਘ ਨੇ ਪੁੱਛਿਆ ਸੀ ਕਹਿੰਦੇ ਇਹਦੇ ਵਿੱਚ ਕੌਣ ਜ਼ਿੰਮੇਵਾਰ ਹੈ ਕਹਿੰਦੇ ਇਹਦੇ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜ਼ਿੰਮੇਵਾਰ ਹਨ ਇਹ ਗੱਲ ਹੋਈ ਸੀ ਉਹ ਲਿਖਤ ਹੈ ਬਾਬਾ ਤੇਜਾ ਸਿੰਘ ਡਬਲ ਐਮ ਏ ਦੀ ਲਿਖੀ ਪੜ੍ਹ ਲਓ ਤੁਸੀਂ ਮੇਰੇ ਕੋਲ ਨਿਕਤ ਪਈ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਜਾਮਣ ਨੇ ਅਸੀਂ ਧਰਮ 'ਚ ਦਖਲ ਨਹੀਂ ਦੇਵਾਂਗੇ ਅਕਾਲ ਤਖਤ ਦੀ ਮਰਿਆਦਾ 'ਚ ਦਖਲ ਨਹੀਂ ਦੇਵਾਂਗੇ ਤੇ ਹੁਣ ਫਿਰ ਇਹ ਮਤਾ ਪਾਸ ਧਰਮ ਪ੍ਰਚਾਰ ਕਮੇਟੀ ਨੇ ਕੀਤਾ ਥੋੜੇ ਚਿਰ ਪਹਿਲਾਂ 20-25 ਸਾਲ ਹੋਏ ਨੇ ਉਹ ਧਰਮ ਪ੍ਰਚਾਰ ਕਮੇਟੀ ਦਾ ਮਤਾ ਪਿਆ ਸਾਡੇ ਕੋਲ ਉਹਦੇ 'ਚ ਲਿਖਿਆ ਬਈ ਤਖਤ ਤਖਤ ਸਾਹਿਬ ਕੇਸਗੜ ਜਿਹੜੇ ਸਾਡੇ ਤਖਤ ਨੇ ਇਹਨਾਂ ਤਖਤਾਂ ਦੇ ਉੱਤੇ ਸ਼੍ਰੋਮਣੀ ਕਮੇਟੀ ਦਖਲ ਅੰਦਾਜ਼ੀ ਨਹੀਂ ਕਰ ਸਕਦੀ ਕੋਈ ਕੋਈ ਪਾਰਟੀ ਦਖਲ ਅੰਦਾਜ਼ੀ ਨਹੀਂ ਕਰ ਸਕਦੀ ਇਹ ਪੰਛ ਦੇ ਸਾਂਝੇ ਨੇ ਸਾਰੀਆਂ ਸੰਪਰਦਾਵਾਂ ਦੇ ਸਾਂਝੇ ਨੇ ਪਰ ਇੱਥੇ ਇੱਥੇ ਕੋਈ ਨਹੀਂ ਸੁਣਦਾ ਇੱਥੇ ਆਪਣੀ ਮਰਜ਼ੀ ਹੈ ਜਿਸ ਕੀ लाठी ਉਸ ਕੀ ਭੈਣ ਖਾਲਸਾ ਜੀ ਮੈਂ ਤਾਂ ਇਹ ਬੇਨਤੀ ਕਰਨੀ ਹੈ ਸਿੰਘ ਸਾਹਿਬ ਜਿਹੜੇ ਨਵੇਂ ਬਣੇ ਨੇ ਉਹ ਵੀ ਵਿਚਾਰ ਕੇ ਉਥੇ ਜਾਣ ਕਿਸੇ ਨੇ ਨਹੀਂ ਮੰਨਣਾ ਹੁਣ ਜਸੇਦਾਰ ਅਸੀਂ ਤੇ ਨਹੀਂ ਮੰਨਣਾ ਆਖੋ ਸ੍ਰੀ ਵਾਹਿਗੁਰੂ ਇਹ ਰੋਜ ਦਾ ਮਜ਼ਾਕ ਨਾ ਬਣਾਓ ਅਕਾਲ ਤਖਤ ਨੂੰ ਅਸੀਂ ਤੇ ਮੰਨਾਂਗੇ ਜਿਵੇਂ ਆਪਾਂ ਸਾਰੀਆਂ ਸੰਪਰਦਾਵਾਂ ਪੱਗਾਂ ਲਿਆ ਕੇ ਬਣਦੀਆਂ ਨੇ ਹੁਣ ਜਿਹੜੇ ਸੰਪਰਦਾਵਾਂ ਵਾਲੇ ਉਥੇ ਕੱਲ ਨੂੰ ਦਸਤਾਰ ਦੇਣ ਨਾ ਤੁਰ ਪੈਣ ਤੁਰ ਪੈਣੇ ਕਿਈ ਮੈਨੂੰ ਇਹ ਦੱਸੋ ਜਦੋਂ ਸਿੰਘ ਸਾਹਿਬ ਰਪੀਰ ਸਿੰਘ ਨੂੰ ਦਸਤਾਰ ਹੋਈ ਸੀ ਉਦੋਂ ਆਏ ਸੀ ਤੇ ਹੁਣ ਜਦੋਂ ਦਸਤਾਰ ਉਹਨਾਂ ਦੇ ਆ ਸਾਰਾ ਕੁਝ ਕੱਲ ਹੋਇਆ ਹੁਣ ਤੁਹਾਨੂੰ ਪੁੱਛਿਆ ਕਿਸੇ ਨੂੰ ਨਾ ਨਿਹੰਗਾਂ ਸਿੰਘਾਂ ਨੂੰ ਪੁੱਛਿਆ ਨਾ ਨਾਨਕਸਰੀਆਂ ਨੂੰ ਪੁੱਛਿਆ ਨਾ ਰਾੜੇ ਵਾਲਿਆਂ ਨੂੰ ਪੁੱਛਿਆ ਨਾ ਟਕਸਾਲ ਵਾਲਿਆਂ ਨੂੰ ਪੁੱਛਿਆ ਨਾ ਕਿਸੇ ਹੋਰ ਜਥੇਬੰਦੀ ਨੂੰ ਪੁੱਛਿਆ ਨਾ ਰਾਜਨੀਤਿਕ ਜਥੇਬੰਦੀਆਂ ਨੂੰ ਪੁੱਛਿਆ ਨਾ ਧਾਰਮਿਕ ਜਥੇ ਪੁੱਛਿਆ ਨੂੰ ਇੱਕਦਮ ਤੋੜ ਦਿੱਤਾ ਇਹ ਗੱਲ ਠੀਕ ਨਹੀਂ ਹੈ ਜੇ ਜਥੇਦਾਰ ਬਣਾਣਾ ਸਾਰੀਆਂ ਸੰਪਰਦਾਵਾਂ ਦੀ ਦਸਤਾਰ ਲੈ ਕੇ ਤੇ ਫਿਰ ਉਹਨਾਂ ਦੀ ਰਾਏ ਨਾਲ ਹੀ ਅਗਲਾ ਜਥੇਦਾਰ ਬਦਲਿਆ ਜਾਵੇ ਇਹ ਸਾਡੀ ਬੇਨਤੀ ਹੈ ਸਾਰੇ ਪੰਥ ਦੇ ਚਰਨਾਂ ਵਿੱਚ ਪੰਥ ਨੂੰ ਇੰਨਾ ਖੁਆਰ ਨਾ ਕਰੋ ਰਾਜਨੀਤੀ ਧਰਮ ਦੇ ਉੱਤੇ ਐਨੀ ਹਾਵੀ ਨਾ ਹੋ ਜਾਵੇ ਕਿ ਧਾਰਮਿਕ ਬੰਦਾਂ ਦਾ ਸਾਹ ਕੁੱਟਿਆ ਜਾਵੇ ਅੱਜ ਸਾਡਾ ਇੱਥੋਂ ਸਾਹ ਕੁੱਟਿਆ ਹੋਇਆ ਅਸੀਂ ਬੋਲ ਨਹੀਂ ਸਕਦੇ ਅਸੀਂ ਗੁਰਮਤਿ ਦੀ ਕੋਈ ਗੱਲ ਨਹੀਂ ਕਰ ਸਕਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੌਣ ਛਾਪੇਗਾ ਸਰੋਭਣੀ ਕਮੇਟੀ ਛਾਪੇ ਜਾਂ ਕੋਈ ਸੰਸਥਾ ਛਾਪੇ ਇਹ ਫੈਸਲਾ ਅਕਾਲ ਤਖਤ ਨੇ ਕਰਨਾ ਹੈ ਨਾ ਕਿ ਪੰਜਾਬ ਦੀ ਵਿਧਾਨ ਸਭਾ ਚ ਫੈਸਲਾ ਕੀ ਕੀਤਾ ਪੰਜਾਬ ਦੀ ਵਿਧਾਨ ਸਭਾ ਦੇ ਕਾਨੂੰਨ ਬਣਾਤਾ ਕਿ ਸ਼੍ਰੋਮਣੀ ਕਮੇਟੀ ਤੋਂ ਬਿਨਾ ਕੋਈ ਗੁਰੂ ਗ੍ਰੰਥ ਸਾਹਿਬ ਨਹੀਂ ਛਾਪ ਸਕਦਾ ਗੱਲ ਸਾਰਿਆਂ ਨੂੰ ਚੰਗੀ ਲੱਗੀ ਪਰ ਉਹਦਾ ਨਤੀਜਾ ਕੀ ਨਿਕਲਿਆ ਅੱਜ ਤੁਸੀਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲੈਣਾ ਹੋਵੇ ਆਪਣੇ ਪਿੰਡਾਂ ਵਾਸਤੇ 6-6 ਮਹੀਨੇ ਲੱਗ ਜਾਂਦੇ ਤੁਹਾਨੂੰ ਸਰੂਪ ਨਹੀਂ ਮਿਲਦਾ ਅੱਜ ਸਾਡੀ ਹਾਲਤ ਹੈ 6 ਮਹੀਨੇ ਬਾਅਦ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਮਿਲੇਗਾ ਕਿਵੇਂ ਭਲਾ ਦੋ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੇ ਸਾਈਨ ਚਾਹੀਦੇ ਆ ਉਹ ਮੈਂਬਰ ਲੱਭੋ ਪਹਿਲਾਂ ਫਿਰ ਉਹਨਾਂ ਦੇ ਸਾਈਨ ਕਰਾਓ ਫਿਰ ਤੁਸੀਂ ਗੁਰਦੁਆਰੇ ਦਾ ਮੈਨੇਜਰ ਆਏਗਾ ਵੱਡੇ ਗੁਰਦੁਆਰੇ ਦਾ ਪੰਜ ਪਿਆਰੇ ਆਉਣਗੇ ਚੈਕਿੰਗ ਕਰਨਗੇ ਕਿੰਨੀਆਂ ਜਾਦੀਆਂ ਸਾਡੇ ਉੱਤੇ ਲਾ ਕੇ ਬੰਦੀਆਂ ਤੇ ਸਾਨੂੰ ਇੰਨਾ ਸੌੜਾ ਕਰਦਾ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਨਵਾਂ ਸਰੂਪ ਲੈਣਾ ਹੋਵੇ 6 ਮਹੀਨੇ ਤਰਲੇ ਕੱਢਣੇ ਪੈਂਦੇ ਆ ਉਹ ਮੇਰੇ ਵਰਗਿਆਂ ਨੂੰ ਜਿਹੜੇ ਅਸੀਂ ਸ਼੍ਰੋਮਣੀ ਕਮੇਟੀ 'ਚ ਬੈਠੇ ਹੋਏ ਆਂ ਤੇ ਜਿਹੜੇ ਗਾਰ ਨੇ ਵਿਚਾਰੇ ਜਿਨ੍ਹਾਂ ਨੂੰ ਪਿੰਡਾਂ ਚ ਰੋਣਾ ਉਹਨਾਂ ਦਾ ਕੀ ਹਾਲ ਹੈ ਇਹ ਬੇਨਤੀ ਹੈ ਸਾਰਾ ਕੁਛ ਸ੍ਰੀ ਅਕਾਲ ਤਖਤ ਸਾਹਿਬ ਦਾ ਧਰਮ ਦਾ ਆਜ਼ਾਦ ਕਰਾ ਦਿਓ ਤੁਸੀਂ ਸ਼੍ਰੋਮਣੀ ਕਮੇਟੀ ਬਣਾਈ ਸੀ ਗੁਰੂ ਦੀ ਗੋਲਕ ਚੱਕ ਕੇ ਇਹਦਾ ਸਹੀ ਵਰਤੋਂ ਕਰੋਗੇ ਲੰਗਰ ਚਲਾਓਗੇ ਬਿਲਡਿੰਗਾਂ ਬਣਾਓਗੇ ਧਰਮ ਪ੍ਰਚਾਰ ਕਰੋਗੇ ਸਕੂਲ ਕਾਲਜ ਖੋਲੋਗੇ ਨਾ ਕਿ ਤੁਸੀਂ ਸਾਰੇ ਧਰਮ ਦੇ ਉੱਤੇ ਹੀ ਗਲਬਾ ਪਾ ਲੋਗੇ ਇਹ ਧਰਮ ਦੇ ਉੱਤੇ ਗਲਬਾ ਪਾਇਆ ਗਿਆ ਬਚੋ ਇਸ ਤੋਂ ਅੱਜ ਵੀ ਟਾਈਮ ਹੈ ਅਕਾਲ ਤਖਤ ਨੂੰ ਆਜ਼ਾਦ ਕਰਾ ਲਓ ਖਾਲਸੇ ਦਾ ਰਾਜ ਹੋ ਜਾਏਗਾ ਅਕਾਲ ਤਖਤ ਨੂੰ ਗੁਲਾਮ ਬਣਿਆ ਕੋਈ ਤੁਹਾਡਾ ਰਾਜ ਨਹੀਂ ਬਣਨਾ ਜਿੰਨਾ ਚਿਰ ਮਰਜ਼ੀ ਟੱਕਰਾਂ ਮਾਰੀ ਜਾਓ ਤੇ 1949 99 ਦੇ ਵਿੱਚ ਮੇਰਾ خیال ਮਤਾ ਆਇਆ ਉਹ ਇਥੇ ਸਿੰਘਾਂ ਕੋਲ ਹੋਣਾ ਫੋਨ ਦੇ ਵਿੱਚ ਧਰਮ ਪ੍ਰਚਾਰ ਕਮੇਟੀ ਨੇ ਵੀ ਮਤਾ ਕੀਤਾ ਕਿਉਂਕਿ ਉਹ ਪਿਛਲੀਆਂ ਜਿਹੜੀਆਂ 1925 ਦੇ ਵਿੱਚ ਗੱਲਾਂ ਹੋਈਆਂ ਬਾਬਾ ਤੇਜਾ ਸਿੰਘ ਜਥੇਦਾਰ ਅਕਾਲ ਤਖਤ ਦੇ ਉਸ ਵੇਲੇ ਸਨ ਉਹੀ ਬੁੱਢੇ ਦਲ ਦੇ 10ਵੇਂ ਜਥੇਦਾਰ ਸਨ ਉਹਨਾਂ ਨਾਲ ਇੱਕ ਕਮਿਟਮੈਂਟ ਹੋਈ ਸੀ ਕਿ ਅਕਾਲ ਤਖਤਾ ਜਥੇਦਾਰ ਤੁਹਾਡਾ ਹੀ ਰਹੇਗਾ ਮਰਿਆਦਾ ਵਿੱਚ ਅਸੀਂ ਕੋਈ ਦਖਲ ਨਹੀਂ ਦੇਵਾਂਗੇ ਅਸੀਂ ਤਾਂ ਗੁਰਦੁਆਰੇ ਦੀ ਗੋਲਕ ਚੁੱਕਾਂਗੇ ਇਹਦੇ ਨਾਲ ਗੁਰੂ ਘਰ ਦਾ ਪ੍ਰਬੰਧ ਚਲਾਵਾਂਗੇ ਅਸੀਂ ਗੁਰਦੁਆਰੇ ਦੇ ਲੰਗਰ ਹਾਲਾਂ ਦੀਆਂ ਬਿਲਡਿੰਗਾਂ ਦੀ ਸੇਵਾ ਕਰਾਵਾਂਗੇ ਅਸੀਂ ਗੁਰਦੁਆਰਿਆਂ ਦੀਆਂ ਬਿਲਡਿੰਗਾਂ ਬਣਾਵਾਂਗੇ ਅਸੀਂ ਧਰਮ ਦੇ ਜ ਦਖਲ ਨਹੀਂ ਦੇਵਾਂਗੇ ਧਰਮ ਦੇ ਦਖਲ ਨਹੀਂ ਦੇਵਾਂਗੇ ਗੱਲ ਹੋਈ ਸੀ ਅਕਾਲ ਤਖਤੇ ਤੇ ਬਾਬਾ ਸਤੇਜਾ ਸਿੰਘ ਨੇ ਪੁੱਛਿਆ ਸੀ ਕਹਿੰਦੇ ਇਹਦੇ ਵਿੱਚ ਕੌਣ ਜ਼ਿੰਮੇਵਾਰ ਹੈ ਕਹਿੰਦੇ ਇਹਦੇ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜ਼ਿੰਮੇਵਾਰ ਹਨ ਇਹ ਗੱਲ ਹੋਈ ਸੀ ਉਹ ਲਿਖਤ ਹੈ ਬਾਬਾ ਤੇਜਾ ਸਿੰਘ ਡਬਲ ਐਮਏ ਦੀ ਲਿਖੀ ਪੜ੍ਹ ਲਓ ਤੁਸੀਂ ਮੇਰੇ ਕੋਲ ਨਿਕਤ ਪਈ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਜਾਮਣ ਨੇ ਅਸੀਂ ਧਰਮ 'ਚ ਦਖਲ ਨਹੀਂ ਦੇਵਾਂਗੇ ਅਕਾਲ ਤਖਤ ਦੀ ਮਰਿਆਦਾ 'ਚ ਦਖਲ ਨਹੀਂ ਦੇਵਾਂਗੇ ਤੇ ਹੁਣ ਫਿਰ ਇਹ ਮਤਾ ਪਾਸ ਧਰਮ ਪ੍ਰਚਾਰ ਕਮੇਟੀ ਨੇ ਕੀਤਾ ਥੋੜੇ ਚਿਰ ਪਹਿਲਾਂ